ਬਲਕਾਰ ਸਿੰਘ ਗਿੱਲ ਖੇਤੀਬਾੜੀ, ਤੁਹਾਡਾ ਸਾਰੇ ਵੀਰਾਂ ਦਾ ਸਾਡੇ ਚੈਨਲ ਤੇ ਸਵਾਗਤ ਆ। ਆ ਜਾਓ ਵੀਰੋ, ਅੱਜ ਤੁਹਾਨੂੰ ਵਿਖਾਉਣੇ ਆ ਸਾਡੇ ਪਿੰਡ ਮੁੰਡੇ ਖੇਡਦੇ ਆ ਵਾਲੀਬਾਲ। ਆ ਆਪਣੇ ਨਵਾਂ ਗੁਰੂ ਘਰ ਬਣੀ ਜਾਂਦਾ, ਆ ਪੁਰਾਣਾ, ਆ ਹਾਲ ਆ। ਆ ਆਪਣੇ ਨਵਾਂ ਗੁਰੂ ਘਰ ਆ, ਜਦੋਂ ਬਣ ਗਿਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਾਵਾਂਗੇ। ਆ ਆਪਣੇ ਪਿੰਡ ਖੇਡਦੇ ਆ ਮੁੰਡੇ ਵਾਲੀਬਾਲ, ਵੇਖੋ। ਇਹ ਸਾਡੇ ਪਿੰਡ ਦੋ ਆ ਬਈ ਨੈੱਟ, ਇੱਕ ਉਧਰ ਪਰਲੇ ਪਾਸੇ ਆ, ਇੱਕ ਇੱਧਰ ਆ। ਵੇਖੋ ਵੇਖੋ, ਉਹ ਮੁੰਡਾ ਕੋਚ ਆ ਇਹਨਾਂ ਦਾ, ਬਹੁਤ ਪੁਰਾਣਾ ਵਾਲੀਬਾਲ ਖੇਡਦਾ, ਉਹ ਇਹਨਾਂ ਨੂੰ ਦਿੰਦਾ ਬਾਈ ਕੋਚਿੰਗ। ਤੁਹਾਨੂੰ ਵਿਖਾਇਆ ਕਰਾਂਗੇ ਮੈਚ ਆਪਾਂ।
YouTube ਤੇ
ਆਪਣਾ ਚੈਨਲ ਕਰ ਲਿਆ ਕਰੋ ਸਾਰੇ ਸਬਸਕ੍ਰਾਈਬ।
ਚੈਨਲ ਬਣਾਈ ਬੈਠਾ ਹੈ ਹੈਂ?
ਹੋਰ ਪਿੰਡ ਝੋਲਡ
ਪਿੰਡ ਝੋਟ।
ਵੇਖੋ, ਇਹ ਸਾਡੇ ਬਾਈ ਪਿੰਡ ਦੋ ਆ ਨੈਟ, ਇੱਕ ਪਰਲੇ ਪਾਸੇ ਆ ਪਿੰਡ ਦੇ। ਇਹ ਹਾਈ ਸਕੂਲੇ ਨਹੀਂ ਜਾਂਦੇ ਹੋਣੇ, ਇਹ ਗੁਰੂ ਘਰੇ ਖੇਡਿਆ ਕਰਾਂਗੇ। ਇਹਨਾਂ ਨੇ ਗੁਰੂ ਘਰੇ ਹੀ ਆਪਦਾ ਬਣਾ ਲਿਆ ਜਗਾੜ।
ਤੂੰ ਇੱਕ ਉਂਗਲ ਵੀ ਜੰਪ ਲੈ ਲੈਣਾ ਕਾਕੇ, ਬਾਲ ਪੂਰਾ ਵੱਜੇ।
ਵੇਖੋ ਹੁਣ ਤਾਂ ਪੂਰਾ ਇਹਨਾਂ ਨੂੰ ਬਾਈ ਵੱਲ ਆ ਗਿਆ। ਦੋ ਮਹੀਨੇ ਹੋ ਗਏ ਖੇਡਦਿਆਂ ਨੂੰ, ਪਹਿਲਾਂ ਇਹਨਾਂ ਨੂੰ ਕੋਈ ਵੱਲ ਨਹੀਂ ਸੀਗਾ। ਉਹ ਮੁੰਡਾ ਸਾਡਾ ਪੁਰਾਣਾ ਖੇਡਦਾ, ਉਹ ਇਹਨਾਂ ਦਾ ਕੋਚ ਆ। ਇਹਨਾਂ ਨੂੰ ਆਖਿਆ ਵੀ ਤੁਸੀਂ ਇਹਦੇ ਆਖੇ ਲੱਗਿਆ ਕਰੋ,
ਬਲਕਾਰ ਦਾ ਪੂਰਾ YouTube blogger ਹੈ ਯਾਰ।
ਲਾਇਕ ਸ਼ੇਅਰ ਕਰ ਦਿਆ ਕਰੋ ਬਾਈ।
ਇਹੋ ਹੀ ਮਾਰੀ ਜਾਂਦਾ ਸਾਲਾ, ਕਿਹੜਾ ਬਣਾਉਂਦਾ ਕਿ ਬਣਾਈ ਜਾਂਦਾ ਓਏ।
ਹੂੰ
ਸਰਬੇ ਦੀ ਉਂਗਲ ਲੱਗੀ ਹੈ।
ਕੱਲ ਨੂੰ ਤੁਹਾਨੂੰ ਮੁਕਤਸਰ ਵਿਖਾਵਾਂਗੇ ਮੇਲਾ।
ਉਹ ਫਿਰਦਾ ਪ੍ਰਗਟ।
ਪੱਟੀ ਆ, ਪੱਟੀ ਆ ਬਾਲ।
ਵੇਖੋ ਬਾਈ,
ਹੈਂ, ਹੈਪੀ ਲੋਹੜੀ ਪੁੱਤ। ਓਏ ਤੂੰ ਕਿੱਥੇ ਰਹਿਣ ਲੱਗ ਗਿਆ? ਆਉਂਦਾ ਹੀ ਨਹੀਂ ਓਏ। ਓਏ ਆ ਮੱਟੂ, ਉਰੇ ਆ। ਤੂੰ ਕਿੱਥੇ ਰਹਿਣ ਲੱਗ ਗਿਆ? ਆਉਂਦਾ ਹੀ ਨਹੀਂ ਹੁਣ।
ਮੈਂ ਘਰੇ।
ਸਕੂਲ ਲੱਗਦਾ ਕਿ ਤੂੰ ਆਉਂਦਾ ਨਹੀਂ ਹੁੰਦਾ ਫਿਰ?
ਨਾ।
ਇਹਨਾਂ ਮੁੰਡਿਆਂ ਦੇ ਬਾਈ ਕੱਦ ਕੁੱਦ ਪੂਰੇ ਐ, ਮਾਰਦੇ ਆ ਜੰਪ ਲੈ ਕੇ। ਤੁਹਾਨੂੰ ਵਿਖਾਇਆ ਕਰਾਂਗੇ ਵਾਲੀਬਾਲ।
ਨਿੱਕੇ ਮੱਟੂ,
ਵੇਖੋ, ਐ ਆ ਫਿਰ।
ਉਹ ਲੈਫਟਰ ਮਾਰਦਾ ਨਹੀਂ ਚੱਜ ਤਰ੍ਹਾਂ ਹੱਥ।
ਵੇਖੋ ਬਾਈ,
ਨਹੀਂ ਸਹੀ ਬਣਦੀ, ਊਂ ਪਾਰ ਕਰਦੇ ਤੂੰ ਤੂੰ ਬਾਲ ਭਾਲਦਾ ਹਰੇਕ।
ਵੇਖ ਲੈ।
ਸਰਵੇ ਤੂੰ ਇਹਨਾਂ ਬਹਿਣਾ ਕਿਉਂ ਨਾ ਥੱਲੇ?
ਧੰਨਵਾਦ ਬਾਈ ਸਾਰੇ ਬਾਈਆਂ ਦਾ।